ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੀ 5 ਚੈਨ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਅੱਜ ਸਰਵਜਨ ਸਿੰਘ ਪੰਦੇਰ ਵੱਲੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਪਹੁੰਚੇ ਤੇ ਉਹਨਾਂ ਵੱਲੋਂ ਕਿਸਾਨਾਂ ਦਾ ਜਥਾ ਹੈ ਅੰਮ੍ਰਿਤਸਰ ਤੋਂ ਸ਼ੰਭੂ ਬਾਰਡਰ ਦੇ ਵੱਲ ਰਵਾਨਾ ਕੀਤਾ ਗਿਆ ਜਿਹਦੇ ਚੱਲਦੇ ਨੇ ਭਾਜਪਾ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਨੇ ਉੱਥੇ ਹੀ ਉਹਨਾਂ ਵੱਲੋਂ ਐਮਐਸਪੀ ਨੂੰ ਕਿਹਾ ਗਿਆ ਕਿ ਜਦ ਤੱਕ ਐਮਐਸਪੀ ਦੀ ਕਾਨੂੰਨੀ ਗਾਰੰਟੀ ਨਹੀਂ ਮਿਲਦੀ ਅਸੀਂ ਮੋਰਚਾ ਇਸੇ ਤਰ੍ਹਾਂ ਜਾਰੀ ਰਹੇਗਾ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਅਸੀਂ ਪੀਸੀ ਕਰ ਰਹੇ ਹਾਂ ਸਾਡਾ ਅੰਮ੍ਰਿਤਸਰ ਜ਼ਿਲ੍ਹੇ ਦਾ ਨੌਵਾਂ ਜਥਾ ਜਿਹੜਾ ਵਾ ਅੱਜ ਸ਼ੰਭੂ ਬਾਰਡਰ ਨੂੰ ਰਵਾਨਾ ਹੋ ਰਿਹਾ ਹੈਗਾ ਵਾ ਔਰ ਪਿਛਲੇ ਸਮੇਂ ਕੋਈ ਜਥੇ ਵੱਡੇ ਹੋਣ ਕਰਕੇ ਇੱਕ 2 3 ਟ੍ਰੇਨਾਂ ਦੇ ਵਿੱਚ ਸਾਨੂੰ ਸਮੱਸਿਆ ਆਉਂਦੀ ਸੀ ਇਸ ਕਰਕੇ ਅਸੀਂ अर्ਲੀ ਮਾਰਨਿੰਗ ਤੋਂ 5:30 ਵਜੇ ਤੋਂ ਕਿਸਾਨ ਸੱਚਕੰਡ ਐਕਸਪ੍ਰੈਸ ਤੋਂ ਲੈ ਕੇ 7:30 ਦਾ ਹੁਣ ਤੱਕ ਚੜਦੇ ਜਾ ਰਹੇ ਨੇ ਦਾਦਰ ਤੇ ਵੀ 8:50 ਤੇ ਚਲੇ ਨੇ ਹੁਣ ਜਿਹੜੀਆਂ ਨੈਕਸ ਗੱਡੀਆਂ ਆ ਰਹੀਆਂ ਉਹਨਾਂ ਤੇ ਲਗਭਗ 3-400 ਬੰਦਾ ਸਾਡਾ ਅੰਮ੍ਰਿਤਸਰ ਜੰਡਿਆਲਾ ਗੁਰੂ ਤੇ ਬਿਆਸ ਤੋਂ ਰਵਾਨਾ ਹੋ ਚੁੱਕਾ ਤੇ ਹੋਰ ਵੀ ਕਿਸਾਨ ਲਗਾਤਾਰ ਆ ਰਹੇ ਨੇ ਇੱਕ ਤਾਂ ਹੈਗਾ ਵੀ ਮੋਰਚੇ ਦੇ ਵਿੱਚ ਕਿਸਾਨਾਂ ਦੀ ਆਮ ਆਮਦ ਲਗਾਤਾਰ ਵੱਧ ਰਹੀ ਹੈਗੀ ਆ ਮੋਰਚੇ ਨੂੰ ਬਲ ਮਿਲ ਰਿਹਾ 13 ਫਰਵਰੀ ਤੋਂ ਜਿਹੜਾ ਅੰਦੋਲਨ ਅਸੀਂ ਦਿੱਲੀ ਅੰਦੋਲਨ 2 ਸ਼ੁਰੂ ਕੀਤਾ ਵਾ ਉਹ ਅੰਦੋਲਨ ਅਸੀਂ ਉਦੋਂ ਅੰਦੋਲਨ ਚਲਾਉਣ ਵੇਲੇ ਕਹਿੰਦਾ ਸੀ ਸੈਂਟਰ ਦੀ ਸਰਕਾਰ ਨੂੰ ਕਿ ਇਹ ਉਦੋਂ ਤੱਕ ਅੰਦੋਲਨ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਿਵੇਂ ਕਿ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੁੱਦਾ ਵਾ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨ ਦਾ ਸਵਾਲ ਹੈਗਾ ਵਾ ਇਹਦੇ ਨਾਲ ਨਰੇਗਾ 200 ਦਿਨ ਉਹਦੀ ਦਿਹਾੜੀ ਚੰਗੀ ਹੋਵੇ ਲਖੀਮਪੁਰ ਖੀਰੀ ਅਕਤੂਬਰ ਮਹੀਨੇ ਚ ਫੇਰ ਉਹਦੀ ਵਰੀਗੰਡ ਆ ਜਾਣੀ ਆ ਅਜੇ ਤੱਕ ਉਹਦਾ ਇਨਸਾਫ ਸਾਨੂੰ ਮਿਲਿਆ ਨਹੀਂ ਹੈਗਾ ਭਾਰਤ WTO ਤੋਂ ਬਾਹਰ ਆਵੇ ਅਤਿਆਦ ਮੰਗਾ ਜਿਹੜੀਆਂ ਸਾਡੀਆਂ ਵਾਂ ਜਿਹੜੀਆਂ ਸਾਡੀਆਂ ਮੋਰਚੇ ਨਾਲ ਜੁੜੀਆਂ ਹੈਗੀਆਂ ਉਹ ਪੂਰੀਆਂ ਕਰਨ ਦਾ ਸਵਾਲ ਹੈਗਾ ਵਾ ਔਰ ਉਤੋਂ ਵੱਡੀ ਗੱਲ ਆ ਸਾਡੀ ਵੀ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ ਹਾਈ ਕੋਰਟ ਨੇ ਵੀ ਕਹਿਤਾ ਆ ਵੀ ਕਿਸਾਨਾਂ ਦਾ ਰਾਹ ਖੋਲਿਆ ਜਾਵੇ ਇਹਦੇ ਨਾਲ ਰਾਹ ਬੰਦ ਹੋ ਨਾਲ ਪੰਜਾਬ ਦੇ ਵਪਾਰੀਆਂ ਨੂੰ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਤੇ ਆਮ ਜਨਤਾ ਨੂੰ ਆਵਾਜਾਈ ਦੇ ਮਸਲੇ ਤੇ ਬਹੁਤ ਦਿੱਕਤ ਹੁੰਦੀ ਆ ਪੰਜਾਬ ਦੀ ਆਰਥਿਕਤਾ ਤੇ ਦਾ ਮਾੜਾ ਅਸਰ ਪੈਂਦਾ ਪਰ ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੇਗੀ ਆਪੋਸ ਕਰ ਦਿੱਤਾ ਹੈਗਾ ਇਹਨੂੰ ਹਰਿਆਣਾ ਸਰਕਾਰ ਨਹੀਂ ਚਾਹੁੰਦੀ ਹੋਊਗੀ ਵੀ ਬਾਰਡਰ ਖੁੱਲੇ ਔਰ ਜੋ ਵੀ ਪੰਜਾਬ ਹਰਿਆਣੇ ਦੇ ਆਮ ਜਨਤਾ ਦਾ ਨੁਕਸਾਨ ਹੋ ਰਿਹਾ ਇਹਦੇ ਲਈ ਕੇਂਦਰ ਅਤੇ ਹਰਿਆਣੇ ਦੀ ਸਰਕਾਰ ਜ਼ਿੰਮੇਵਾਰ ਹੈਗੀ ਆ ਦੇ ਲਈ ਕਿਸਾਨ ਮਜ਼ਦੂਰ ਜ਼ਿੰਮੇਵਾਰ ਨਹੀਂ ਹੈਗੇ ਇਸੇ ਸਿਲਸਿਲੇ ਵਿੱਚ ਲਗਭਗ ਪਟਿਆਲੇ ਚ ਪ੍ਰਸ਼ਾਸਨ ਨਾਲ ਸ਼ਾਇਦ ਮੈਨੂੰ ਲੱਗਦਾ ਪਰਸੋਂ ਸਾਡੀ ਮੀਟਿੰਗ ਹੋਵੇ ਉਹਦੇ ਚ ਕੀ ਮਸਲਾ ਨਿਬੜ ਕੇ ਆਉਂਦਾ ਪਟਿਆਲੇ ਵਾਲੀ ਮੀਟਿੰਗ ਤੇ ਇਹ ਤਾਂ ਉੱਥੇ ਪਟਿਆਲੇ ਮੌਕੇ ਤੇ ਦੋਵੇਂ ਫੋਰਮ ਆਪਣੀ ਦਸਣ ਕੇ ਗੱਲਬਾਤ ਆਰ ਇਹਦੇ ਨਾਲ ਦੀ ਨਾਲ ਜਿਵੇਂ ਹਰਿਆਣੇ ਦੇ ਵਿੱਚ ਬਹੁਤ ਜਲਦਬਾਜ਼ੀ ਚ ਅਲਕਸ਼ਨਾ ਕਰਾਉਣ ਦਾ ਫੈਸਲਾ ਕੀਤਾ ਇਹ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋ ਰਿਹਾ ਜਦੋਂ ਦਾ ਪੰਜਾਬ ਹਰਿਆਣੇ ਦੀ ਪੰਜਾਬ ਤੇ ਮਹਾਰਾਸ਼ਟਰ ਦੀ ਸੌਰੀ ਹਰਿਆਣੇ ਤੇ ਮਹਾਰਾਸ਼ਟਰ ਦੀ ਇਕੱਠੀ ਇਲੈਕਸ਼ਨ ਹੁੰਦੀ ਹੁੰਦੀ ਸੀ ਇਹ ਪਹਿਲੀ ਵਾਰ ਹੋ ਰਿਹਾ ਵਾ ਕਿ ਮਹਾਰਾਸ਼ਟਰ ਨੂੰ ਅੱਡ ਕੀਤਾ ਗਿਆ ਵਾ ਜਿਹੜੇ ਇਲੈਕਸ਼ਨ ਕਮਿਸ਼ਨ ਨੇ ਬੇਸ਼ੱਕ ਨਿਰਪੱਖ ਨੇ ਆਜ਼ਾਦ ਚੋਣਾਂ ਕਰਾਉਂਦਾ ਦਾਵਾ ਪਰ ਸੱਤਾਧਾਰੀ ਪਾਰਟੀ ਨੂੰ ਬੇਨਫੀਟ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਔਰ 25 ਦਿਨ ਪਹਿਲੋ ਹਰਿਆਣੇ ਦੀ ਇਲੈਕਸ਼ਨ ਜਿਹੜੀ ਆ ਕਰਾਉਣ ਦਾ ਫੈਸਲਾ ਉਹਨਾਂ ਨੇ ਕਰ ਲਿਆ ਹੈਗਾ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੇ ਜਿਹੜੀ 75 70000 ਅਰਧ ਸੈਨਿਕ ਫੋਰਸ ਹਰਿਆਣੇ ਚ ਲਾ ਕੇ ਜਿਹੜੇ ਹਰਿਆਣੇ ਦੇ ਕਿਸਾਨਾਂ ਤੇ ਜ਼ੁਲਮ ਕੀਤੇ ਸੀ ਕਦੇ ਲੋਕ ਭੁੱਲ ਗਏ ਜਿਨ੍ਹਾਂ ਨੂੰ ਕਿਹਾ ਗਿਆ ਸੀ ਕਿ ਤੁਹਾਡੇ ਪਾਸਪੋਰਟ ਰੱਦ ਕਰ ਦਾਂਗੇ ਜੇ ਕਿਸਾਨ ਅੰਦੋਲਨ ਚ ਗਏ ਉਹਨਾਂ ਨੇ ਕਿਹਾ ਸੀਗਾ ਵੀ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਰੈੱਡ ਐਂਟਰੀਆਂ ਕਰ ਦਾਂਗੇ ਜੇ ਤੁਸੀਂ ਕਿਸਾਨ ਅੰਦੋਲਨ ਚ ਜਾਓਗੇ ਤਰ੍ਹਾਂ ਤਰ੍ਹਾਂ ਦੇ ਉਹਨਾਂ ਤੇ ਫਤਵੇ ਉਹਨਾਂ ਦੇ ਘਰਾਂ ਤੇ ਨੋਟਿਸ ਲਾਏ ਗਏ ਸੀਗੇ ਅਰੇਦੋਗਾ ਉਹਨਾਂ ਦੇ ਘਰ ਵਾਲਿਆਂ ਨੂੰ ਕਿਹਾ ਗਿਆ ਸੀ ਚੁੱਕ ਕੇ ਲੈ ਜਾਾਂਗੇ ਜੇ ਤੁਹਾਡੇ ਘਰ ਵਾਲੇ ਕਿਸਾਨ ਅੰਦੋਲਨ ਚ ਗਏ ਕੀ ਹਰਿਆਣੇ ਦੇ ਲੋਕ ਇਹ ਗੱਲਾਂ ਭੁੱਲ ਜਾਣਗੇ ਸੋ ਹੁਣ ਸੈਣੀ ਸਾਹਿਬ ਨੂੰ ਜਿਹੜੇ ਮੁੱਖ ਮੰਤਰੀ ਹਰਿਆਣਾ ਨੇ ਉਹਨਾਂ ਦੇ ਉਹਨਾਂ ਉਂਦੀ ਆ ਵੀ ਤੁਰੇ ਜਾਂਦੇ ਸੀ ਉਹਨਾਂ ਨੇ ਕਿਸਾਨ ਦੇਖ ਲੇ ਤੇ ਰਾਤ ਚ ਖੜ ਗਏ ਤੇ ਕਿਸਾਨਾਂ ਨਾਲ ਗੱਲਬਾਤ ਕਰ ਲਈ ਕਹਿੰਦੇ ਕਿਸਾਨਾਂ ਨੇ ਮੰਗ ਪੱਤਰ ਵੀ ਦਿੱਤਾ ਖੜੇ ਕਿਸਾਨ ਮੰਗ ਪੱਤਰ ਲਿਖ ਵੀ ਦਿੰਦੇ ਆ ਛੱਟ ਹਰਿਆਣੇ ਦੇ ਮੁੱਖ ਮੰਤਰੀ ਲੈ ਵੀ ਜਾਂਦੇ ਆ ਇਹ 10 ਸਾਲਾਂ ਬਾਅਦ ਕਿਉਂ ਕਿਸਾਨਾਂ ਨਾਲ ਚੇਤੇ ਆ ਰਿਹਾ ਜਿਹੜੇ ਸ਼ੰਭੂ ਦੇ ਬੈਠੇ ਕਿਸਾਨ ਆ ਉਹਨਾਂ ਨਾਲ ਤਾਂ ਗੱਲ ਕਰਕੇ ਉਹ ਰਾਜੀ ਨਹੀਂ ਹੈਗਾ ਕਿਉਂਕਿ ਇਹ ਲਕਸ਼ਣ ਸਟੰਡ ਸੀਗਾ ਕਿ ਮੈਂ 24 ਫਸਲਾਂ ਤੇ ਐਮਐਸਪੀ ਦਊਗਾ ਫਸਲ ਹਰਿਆਣੇ 'ਚ ਵੀ ਦੋ ਫਸਲਾਂ ਤੋਂ ਇਲਾਵਾ ਬਾਕੀ ਫਸਲਾਂ ਤੇ ਐਮਐਸਪੀ ਨਹੀਂ ਬੇਸ਼ੱਕ ਹਰਿਆਣੇ ਦੇ ਵਿੱਚ ਚੋਣਾਂ ਦੇ ਵਿੱਚ ਕਿਸਾਨ ਮਜ਼ਦੂਰ ਨੇ ਆਪਣੀ ਮਰਜ਼ੀ ਨਾਲ ਫੈਸਲਾ ਕਰਨਾ ਹੈਗਾ ਕਿ ਕਿੰਨੂੰ ਵੋਟ ਪਾਉਣੀ ਹੈ ਕਿੰਨੂੰ ਨਹੀਂ ਪਰ ਹਰਿਆਣੇ ਦੇ ਕਿਸਾਨਾਂ ਨੂੰ ਤੁਹਾਡੇ ਮਾਧਮ ਨਾਲ ਅਪੀਲ ਕਰਾਂਗੇ ਸ਼ਹੀਦ ਸੁਭ ਕਰਨ ਨੂੰ ਯਾਦ ਰੱਖਿਓ ਇਹ ਵੀ ਯਾਦ ਰੱਖਿਓ ਜਿਵੇਂ ਹਰਿਆਣੇ ਦੀਆਂ ਕਬੱਡੀ ਨਾਲ ਜੁੜੀਆਂ ਹੋਈਆਂ ਧੀਆਂ ਨੂੰ ਸੜਕਾਂ ਤੇ ਰੋਲਿਆ ਮੋਦੀ ਸਰਕਾਰ ਨੇ ਅਰ ਜਿਵੇਂ ਹੁਣ ਇੱਕ 100 ਗ੍ਰਾਮ ਭਾਰ ਵੱਧ ਹੋਣ ਕਰਕੇ ਜੋ ਕੁਝ ਹੋਇਆ ਸਾਨੂੰ ਤਾਂ ਕੁੜੀਆਂ ਫਿਰ ਰਾਜਨੀਤੀ ਦਾ ਸ਼ਿਕਾਰ ਨਜ਼ਰ ਆਉਂਦੀਆਂ ਨੇ ਵਿਨੇਸ਼ ਪੁਗਾਠ ਹੋਵੇ ੱੱਕਾ ਹੋਇਆ ਹੋਗਾ ਕਿਉਂਕਿ ਉਹਨਾਂ ਨੇ ਮੋਦੀ ਸਰਕਾਰ ਦੇ ਖਿਲਾਫ ਲਗਾਤਾਰ ਆਵਾਜ਼ ਚੱਕੀ ਸੀ ਉਹਦਾ ਸ਼ਾਇਦ ਖਾਮਿਆਨਾ ਪੁਕਤਣਾ ਉਹਨਾਂ ਨੂੰ ਪੈ ਰਿਆ ਹੈਗਾ ਅਸੀਂ ਜਿਹੜੀ ਔਰਤ ਡਾਕਟਰ ਜਿਹਦੀ ਕੋਲਕਾਤਾ ਦੇ ਵਿੱਚ ਜਿੰਸੀ ਜਾਤੀ ਹੋਣ ਤੋਂ ਬਾਅਦ ਉਹਦੀ ਹੱਤਿਆ ਕਰ ਦਿੱਤੀ ਗਈ ਉਹ ਡਾਕਟਰ ਦੀ ਸਾਰੀ ਹੜਤਾਲ ਦਾ ਸਮਰਥਨ ਕਰਦੇ ਆਂ ਮੋਦੀ ਸਰਕਾਰ ਕੋ ਮੰਗ ਕਰਦੇ ਆਂ ਵੀ ਜਲਦੀ ਤੋਂ ਜਲਦੀ ਚਾਹੇ ਉਹ ਪੱਛਮੀ ਬੰਗਾਲ ਦੀ ਸਰਕਾਰ ਆ ਉਹਨਾਂ ਡਾਕਟਰਾਂ ਨਾਲ ਬਹਿ ਕੇ ਜੋ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨਾਲ ਬਹਿ ਕੇ ਉਹ ਮੰਗਾਂ ਨਪਟਾਰਿਆ ਕੀਤਾ ਜਾਵੇ ਕਿਉਂਕਿ ਫਿਰ ਇੰਨੀ ਦੇਰ ਤੱਕ ਜਿਹੜੀਆਂ ਸੇਫ ਸੁਆਵਾਂ ਨੇ ਹਸਪਤਾਲ ਚ ਬੰਦ ਹੋਣ ਕਰਕੇ ਸਮੱਸਿਆ ਆ ਸਕਦੀ ਆਮ ਜਨਤਾ ਨੂੰ ਇਹਦੇ ਨਾਲ ਨਾਲ ਕੱਲੀ ਉਹ ਕੁੜੀ ਦੀ ਘਟਨਾ ਨੀ ਉਹ ਕਟਨਾ ਤੋਂ ਬਾਅਦ ਮੈਂ ਖ਼ਬਾਰਾਂ 'ਚ ਦੇਖ ਰਿਹਾ ਦਰਜਨਾ ਕਟਨਾਵਾ ਹੋਰ ਸੂਬਿਆਂ ਵਿੱਚ ਆ ਗਈਆਂ ਔਰਤਾਂ ਨਾਲ ਜਿੰਸੀ ਜਾਤਦੀਆਂ ਤੋਂ ਸਾਨੂੰ ਲੱਗਦਾ ਵੀ ਨਰਪਿਆ ਕਾਣ ਤੋਂ ਬਾਅਦ ਵੀ ਜਿਹੜਾ ਵੱਡਾ ਅੰਦੋਲਨ ਬਣਿਆ ਸੀ ਸਰਕਾਰ ਨੇ ਕੋਈ ਸਬਕ ਨਹੀਂ ਸਿੱਖੇ ਹੈਗੇ ਔਰਤਾਂ ਨਾਲ ਉਸੇ ਤਰ੍ਹਾਂ ਜਾਤਦੀਆਂ ਹੋ ਰਹੀਆਂ ਗਿਆ ਤੋਂ ਔਰਤਾਂ ਵਾਲੇ ਮਸਲੇ ਤੇ ਸਰਕਾਰ ਨੂੰ ਇਨਸਾਫ਼ ਦੇਣਾ ਚਾਹੀਦਾ ਹੈਗਾ ਵਾ ਧੰਨਵਾਦ ਹਾਲਾਂਕਿ ਸਰਵਸਿੰਘ ਪੰਦੇਰ ਵਾਂਗੂ ਜਿਵੇਂ ਤੁਸ ਸੁਣਾਈ ਉਹਨਾਂ ਕਹੇ ਕਿ ਹਾਈ ਕੋਰਟ ਬੋਲੋ ਵੀ ਸ਼ੰਭੂ ਬਾਰਡਰ ਖੋਲਣ ਦਾ ਕਹਿ ਦਿੱਤਾ ਗਿਆ ਵੀ ਸ਼ੰਭੂ ਬਾਰਡਰ ਖੋਲ ਦੋ ਪਰ ਹਰਿਆਣਾ ਸਰਕਾਰ ਆਹੋ ਸੁਪਰੀਮ ਕੋਰਟ ਦਾ ਰੁਖ ਕਰਦੀ ਹੈ ਹੁਣ ਵੇਖਣਾ ਹੋਵੇਗਾ ਸ਼ੰਭੂ ਬਾਰਡਰ ਦੇ ਉੱਤੇ ਕਿਸ ਤਰ੍ਹਾਂ ਦਾ ਕਿਸਾਨਾਂ ਦਾ ਇਕੱਠ ਹੁੰਦਾ ਹਾਲਾਂਕਿ ਕਿਸਾਨਾਂ ਵੱਲੋਂ 31 ਅਗਸਤ ਵਾਲੇ ਦਿਨ ਵੀ ਕਿਹਾ ਗਿਆ ਹੈ ਕਿ ਵੱਧ ਤੋਂ ਵੱਧ ਕਿਸਾਨ ਇਕੱਠੇ ਹੋਣ ਤੇ ਉੱਥੇ 200 ਦਿਨ ਪੂਰੇ ਹੋ ਜਾਣਗੇ ਅਗਸਤ ਨੂੰ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮ ਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਉલ્લાੰਤਵਾਸ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ